ਤੇ ਆ ਜੀ ਪੰਜਾਬ ਦਾ ਇੰਡੀਆ ਗੇਟ।
ਰੈਡੀ ਹੋ ਰਿਹਾ ਜੀ ਇੱਧਰ ਆਪਣਾ ਪੈਟੀ ਕੁਲਚਾ।
ਚੱਕ ਵੀ ਬਣ ਗਿਆ ਬੰਦਾ, ਦੇਖ ਹੁਣ।
ਪਹਿਲਾਂ ਹੀ ਬੰਦਾ ਹੀ ਸੀ।
ਹਾਂ ਨਾ ਵੀਰੇ।
ਲਾਓ ਲਾਓ, ਤੁਸੀਂ ਵੀ ਇੱਧਰ ਕਰੋ।
ਬਾਬੇ, ਪਾਕਿਸਤਾਨ ਆ ਗਿਆ ਸਾਹਮਣੇ, ਉਹ ਸੀਗਾ ਪਾਕਿਸਤਾਨ ਇੱਧਰ। ਲਓ ਜੀ ਬਾਬੇ, ਆਪਾਂ ਪਹੁੰਚ ਗਏ ਜੀ ਅਟਾਰੀ ਬਾਰਡਰ, ਅਟਾਰੀ ਵਾਹਗਾ ਬਾਰਡਰ ਹੈ ਨਾ। ਵਾਹਗਾ ਕਿਉਂਕਿ ਪੈਂਦਾ ਪਾਕਿਸਤਾਨ ਦੇ ਵਿੱਚ ਤੇ ਅਟਾਰੀ ਪੈਂਦਾ ਇੰਡੀਆ ਦੇ ਵਿੱਚ। ਇਹ ਹੈ ਜੀ ਇੰਡੀਆ ਦਾ ਲਾਸਟ ਪਿੰਡ ਹੈ ਨਾ। ਤੇ ਚਲੋ ਚੱਲਦੇ ਆਪਾਂ ਅੰਦਰ। ਬਾਬੇ ਤੇਰਾ ਬਾਏ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੇ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਆਪਾਂ ਚੱਲੇ ਹਾਂ ਜੀ Amritsar ਸਾਹਿਬ। ਮੈਂ ਜਾਊਂਗਾ, ਯਸ਼ੂ ਜਾਊਗਾ ਤੇ ਹੋਰ ਦੋ ਤਿੰਨ ਜਣੇ ਹੈਗੇ ਆਪਾਂ। ਵੀਡੀਓ ਜੀ ਐਂਡ ਤੱਕ ਇੰਜੋਏ ਕਰਿਓ। ਤੇ ਤਰੀਕ ਅੱਜ ਹੈਗੀ 23 ਦਸੰਬਰ, ਠੀਕ ਹੈ। ਤੇ ਜੀ ਵਾਹਗਾ ਬਾਰਡਰ ਦੇ ਉੱਪਰ ਵੀ ਜਾਵਾਂਗੇ ਤੇ ਆਪਾਂ ਹੋਰ ਸਾਰਾ ਕੁਝ ਆਪਣੇ ਲਗਭਗ ਆਪਾਂ ਇੱਕ ਸਿੰਗਲ ਵਲੌਗ ਦੇ ਵਿੱਚ ਕੰਪਲੀਟ ਕਰਾਂਗੇ।
ਲਓ ਜੀ ਮਿੱਤਰੋ, ਫਾਈਨਲੀ ਮੈਂ ਹੁਣ ਯਸ਼ੂ ਕੋਲ ਪਹੁੰਚ ਗਿਆ ਸੀਗਾ ਤੇ ਯਸ਼ੂ ਨੀਚੇ ਗਿਆ ਹੈ। 3 ਵਜੇ ਟ੍ਰੇਨ ਹੈਗੀ ਸਵੇਰੇ, ਠੀਕ ਹੈ। ਤੇ ਯਸ਼ੂ ਹੋਰੀ ਕੱਲ੍ਹ ਨੂੰ ਆਉਣਗੇ ਕਿਉਂਕਿ ਉਹਨਾਂ ਨੂੰ ਥੋੜ੍ਹਾ ਜਿਹਾ ਕੰਮ ਸੀਗਾ ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀਰੇ, ਆ ਜਾਓ। ਤੇ ਵੈਸੇ ਨਾ ਸਾਡੀਆਂ ਟਿਕਟਾਂ ਬੁੱਕ ਸੀਗੀਆਂ, ਸਾਡੀਆਂ ਆਉਣ ਦੀ ਵੀ ਬੁੱਕ ਨੇ, ਸਾਡੀਆਂ ਜਾਣ ਦੀ ਵੀ ਸਾਡੀਆਂ ਬੁੱਕ ਨੇਗੀਆਂ। ਤੇ ਅਸੀਂ ਆਵਾਂਗੇ ਸੰਡੇ ਨੂੰ ਸ਼ਾਮ ਨੂੰ 6 ਵਜੇ, ਆਪਣਾ Amritsar ਤੋਂ ਟ੍ਰੇਨ ਹੈਗੀ। ਤੇ ਮੈਨੂੰ ਥੋੜ੍ਹਾ ਜ਼ੁਕਾਮ ਹੋ ਰਿਹਾ ਯਾਰ, ਕਿਉਂਕਿ ਨਾ ਯਾਰ ਕੱਲ੍ਹ ਮੈਂ ਬਰਾਂਡੇ 'ਚ ਪੈ ਗਿਆ ਤੇ ਰਜਾਈ ਪਤਾ ਨਹੀਂ ਕਿੱਧਰ ਗਈ, ਉਹਦੇ ਨਾਲ ਮੈਨੂੰ ਜ਼ੁਕਾਮ ਜਿਹਾ ਹੋ ਗਿਆ ਤੇ ਬੁਖਾਰ ਵੀ ਹੋ ਗਿਆ ਸੀਗਾ ਸਵੇਰੇ ਸਵੇਰੇ, ਠੀਕ ਹੈ। ਚਲੋ ਛੱਡੋ। ਤੇ ਜੀ ਆਪਣੀ ਸਵੇਰੇ ਟ੍ਰੇਨ ਹੈਗੀ, ਆਪਾਂ ਜਾਵਾਂਗੇ Amritsar ਸਾਹਿਬ, ਦਰਬਾਰ ਸਾਹਿਬ ਤੇ ਜਲਿਆਂਵਾਲਾ ਬਾਗ ਤਾਂ ਦੇਖੋ ਲਵੀ ਆ, ਉੱਥੇ ਤਾਂ ਜਾਣੀ ਜਾਣਾ ਹੁੰਦਾ ਆਪਾਂ ਨੇ। ਤੇ ਨਾਲੇ ਆਪਾਂ ਜਾ ਕੇ ਆਵਾਂਗੇ ਆਪਣਾ ਵਾਹਗਾ ਬਾਰਡਰ ਦੇ ਉੱਪਰ। ਤੇ ਐਂਡ ਤੱਕ ਬਣੇ ਰਹੋ ਤੇ ਆਪਾਂ ਇੱਕ ਸਿੰਗਲ ਵਲੌਗ ਦੇ ਵਿੱਚ ਆਪਾਂ ਕੰਪਲੀਟ ਕਰਾਂਗੇ। ਮੈਂ ਅਲੱਗ-ਅਲੱਗ ਨਹੀਂ ਬਣਾਉਂਦਾ, ਜਸਟ ਮੈਂ ਵਲੌਗ ਬਣਾਉਂਗਾ ਛੋਟਾ, ਪਰ ਹੋਊਗਾ ਵਿੱਚ ਸਾਰਾ ਕੁਛ। ਲਗਭਗ 15 ਕੁ ਮਿੰਟ ਦੇ ਆਸ-ਪਾਸ ਆਪਣਾ ਵਲੌਗ ਹੋਊਗਾ। ਤੇ ਚਲੋ ਹੁਣ ਆਪਾਂ ਪੈਂਦੇ ਹੈਗੇ ਤੇ ਆਪਣਾ ਸਵੇਰੇ ਜਾਵਾਂਗੇ 3 ਵਜੇ, ਮਤਲਬ ਕਿ 3 ਵਜੇ ਆਪਾਂ ਨੇ ਪਹੁੰਚਣਾ ਹੈਗਾ ਸਟੇਸ਼ਨ ਦੇ ਉੱਪਰ।
ਲਓ ਜੀ ਮਿੱਤਰੋ, ਟਾਈਮ ਹੋ ਗਿਆ ਜੀ 2:30 ਵੱਜ ਗਏ। ਤੇ ਜੀ ਕਈ ਮਿੱਤਰਾ ਕੱਲ੍ਹ ਨੂੰ ਆਵੇਂਗਾ। ਲਓ ਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਸਟੇਸ਼ਨ ਤੇ, ਤੇ ਟਿਕਟਾਂ ਆਪਣੇ ਕੋਲ ਹੈਗੀਆਂ ਨੇ ਤੇ ਚੱਲਦੇ ਆਪਾਂ Amritsar.
ਲਓ ਜੀ ਮਿੱਤਰੋ, ਆ ਗਈ ਟ੍ਰੇਨ ਤੇ ਲਗਭਗ ਟਾਈਮ ਹੋ ਗਿਆ ਜੀ 2:45 ਹੋਣ ਵਾਲੇ ਨੇ।
ਹਾਂਜੀ, ਹੁਣ ਅਸੀਂ ਕ੍ਰਾਸ ਕਰ ਗਏ ਸੀ ਲੁਧਿਆਣਾ। ਤੇ ਨਾ ਜਦੋਂ ਲੁਧਿਆਣਾ ਤੋਂ ਟ੍ਰੇਨ ਚੱਲੀ ਆਪਣੀ ਨਾ, ਟ੍ਰੇਨ ਦੇ ਵਿੱਚੋਂ ਆਪਣੇ ਦੋਸਤ ਦਾ ਅਭਿਸ਼ੇਕ ਦਾ ਕੋਈ ਫੋਨ ਖੋਹ ਕੇ ਭੱਜ ਗਿਆ। ਮਤਲਬ ਕਿ ਚਲਦੀ ਟ੍ਰੇਨ ਦੇ ਵਿੱਚ ਕੋਈ ਛਾਲ ਮਾਰ ਗਿਆ ਫੋਨ ਖੋਹ ਕੇ। ਦੇਖੋ ਕੀ ਹਾਲਾਤ ਪੰਜਾਬ ਦੇ।
ਲਓ ਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਜੀ Amritsar ਸਾਹਿਬ। ਆ ਲਓ ਜੀ ਸਟੇਸ਼ਨ ਚੈੱਕ ਕਰੋ, ਸਟੇਸ਼ਨ ਯਾਰ ਕਾਫੀ ਯਾਰ ਚੇਂਜ ਕਰਤਾ ਪਹਿਲਾਂ ਤੋਂ। ਆ ਲਓ ਯਾਰ ਮੁੰਡੇ ਦਾ ਫੋਨ ਚੱਕਾ ਗਿਆ ਯਾਰ, ਕੋਈ ਖੋ ਕੇ ਭੱਜ ਗਿਆ।
ਬਹੁਤ ਦੁੱਖ ਲੱਗਿਆ ਸਾਨੂੰ।
ਬਹੁਤ ਦੁੱਖ ਲੱਗਿਆ ਸੱਚੀ ਯਾਰ। ਲੁਧਿਆਣੇ ਸੀ ਆਪਾਂ ਉਦੋਂ। ਤੇ ਲਓ ਜੀ ਆਪਾਂ ਹੁਣ ਚੱਲਦੇ ਹਾਂ ਆਪਾਂ ਹੁਣ ਦਰਬਾਰ ਸਾਹਿਬ। ਤੇ ਠੰਡ ਯਾਰ ਕਾਫੀ ਜ਼ਿਆਦਾ ਆ ਤੇ ਬੁਖਾਰ ਵੀ ਹੋ ਰਿਹਾ ਮੈਨੂੰ ਯਾਰ। ਦੇਖੋ ਲੁੱਕ ਕਿੰਨੀ ਸੋਹਣੀ ਆ ਰਹੀ ਹੈ ਯਾਰ ਸਵੇਰ ਦੀ ਨਾ, ਲਗਭਗ 7:30 ਵਜੇ ਦਾ ਟਾਈਮ ਹੋ ਰਿਹਾ ਹੈਗਾ ਤੇ ਅਸੀਂ ਪਹੁੰਚ ਗਏ ਸੀਗੇ।
ਆ ਜੀ ਮਹਾਰਾਜਾ ਰਣਜੀਤ ਸਿੰਘ ਦਾ ਚੌਂਕ। ਨਹੀਂ ਨਹੀਂ ਵੀਰੇ, ਨਹੀਂ ਨਹੀਂ ਵੀਰੇ। ਕਿੰਨਾ ਯਾਰ ਘੈਂਟ ਲੱਗਦਾ ਨਾ ਦੇਖ। ਹਾਂ, ਬਣ ਰਹੀ ਹੈ। ਹੋਰ ਆ ਗਏ। ਵਾਹ ਬੇ, ਉਧਰ ਆ ਗਿਆ ਜੀ ਜਲਿਆਂਵਾਲਾ ਬਾਗ ਸਮਾਰਕ। ਵਾਹ ਜੀ ਵਾਹ, ਸਤਨਾਮ ਸ਼੍ਰੀ ਵਾਹਿਗੁਰੂ। ਲੋ ਜੀ ਬਾਈ ਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਦਰਬਾਰ ਸਾਹਿਬ। ਇਹ ਚੱਲੀ ਬਾਰਡਰ ਨੂੰ ਹੈ। ਕੀ ਬਾਤ ਹੈ, ਓਪਨ ਡੈਕਰ ਬੱਸ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਜੀ 2 ਵੱਜ ਗਏ ਤੇ ਜੀ ਆਪਾਂ ਹੁਣ ਚੱਲਿਆ ਜੀ ਬਾਘਾ ਬਾਰਡਰ ਦੇ ਉੱਪਰ ਤੇ ਲਗਭਗ ਆਪਣਾ 4:30 ਵਜੇ ਦਾ ਟਾਈਮ ਹੁੰਦਾ ਗਾ। ਤੇ ਚਲੋ ਆਪਾਂ ਚੱਲਦੇ ਹਾਂ ਸਿੱਧਾ ਬਾਘਾ ਬਾਰਡਰ।
ਮਹਾਰਾਜਾ ਰਣਜੀਤ ਸਿੰਘ ਦੀ ਪ੍ਰਾਪਰਟੀ ਸੀ ਸਾਰੀ, ਖਾਲਸਾ ਕਾਲਜ ਜਿੰਨਾ ਵੀ ਹੈ। ਹਾਂ, ਤੇ ਬੱਚਿਆਂ ਦੀ ਪੜ੍ਹਾਈ ਲਈ ਦਾਨ ਦੇ ਦਿੱਤਾ ਸੀਗਾ। ਦੇਖੋ, ਬਹੁਤ ਵੱਡੀ ਪਹਿਲਾ ਗੇਟ ਹੈ, ਦੇਖੋ ਜੀ, ਇੱਥੋਂ ਕਿੱਦਾਂ ਸ਼ੁਰੂ ਹੁੰਦਾ ਹੈ।
ਵੱਡੀ ਬਹੁਤ ਨਾ ਇਹ, ਬਹੁਤ ਵੱਡਾ। ਹਾਲੇ ਤਾਂ ਇਹ ਸ਼ੁਰੂ ਹੁੰਦਾ ਤੋਂ ਹਾਲੇ ਤਾਂ ਬਹੁਤ ਜ਼ਿਆਦਾ ਵੱਡਾ, ਬਹੁਤ ਜ਼ਿਆਦਾ।
ਰੱਬ ਨੇ ਬਣਾ ਦੀ ਜੋੜੀ। ਇਸ ਸਾਈਡ ਸ਼ੂਟ। ਯੈਸ, ਖਾਲਸਾ ਕਾਲਜ।
ਖਾਲਸਾ ਕਾਲਜ।
ਯੈਸ, ਖਾਲਸਾ।
ਤਲਵਾਰ ਲੱਗੀ ਹੈ, ਨਵੀਂ ਬਣਾਈ ਹੈ ਇਹ। ਆਪਣਾ ਇੱਧਰ ਹੈਗਾ ਮਿਊਜ਼ੀਅਮ।
ਆ ਰਿਹਾ ਪੰਜਾਬ ਦਾ ਇੰਡੀਆ ਗੇਟ। ਮੈਂ 2 ਮਿੰਟ ਡੱਕਦਾ ਬਣਾ ਲਾ ਉੱਧਰ ਦੇ। 2 ਮਿੰਟ ਡੱਕ ਦੇਣਾ, ਵਧੀਆ ਬਣ ਜੂਗੀ।
ਹਾਂਜੀ ਹਾਂਜੀ,
ਇਹ ਪੰਜਾਬ ਦਾ ਇੰਡੀਆ ਗੇਟ।
ਪੰਜਾਬ ਦਾ ਇੰਡੀਆ ਗੇਟ। ਲਓ ਜੀ, ਇੱਕ ਮਿੰਟ ਕਰੋ ਚੈੱਕ। ਇੱਧਰ ਜੀ ਤਲਵਾਰ ਆਈ ਹੈ, ਮਤਲਬ ਕਿ ਨਾ ਇਹ ਮਿਊਜ਼ੀਅਮ ਆ ਉਰੇ, ਨਵੀਂ ਬਣਿਆ ਹੋਇਆ। ਓਕੇ ਆ, ਉਹ ਸੀ ਤਲਵਾਰ ਬਾਬੇ। ਲਓ ਜੀ ਕਰੋ ਚੈੱਕ, ਇਹ ਹੈ ਜੀ ਆਪਣੇ ਪੰਜਾਬ ਦਾ ਇੰਡੀਆ ਗੇਟ, ਜਿਹੜਾ ਕਿ ਬਣਿਆ ਹੈ Amritsar ਸਾਹਿਬ ਦੇ ਵਿੱਚ। ਤੇ ਜੀ ਇੱਧਰ ਹੈ ਜੀ ਤਲਵਾਰ ਚੈੱਕ ਕਰੋ, ਬਹੁਤ ਵੱਡੀ ਤਲਵਾਰ ਹੈ ਇਹ ਜੀ। ਇਹ ਹੈਗਾ Punjab State War Heroes Memorial and Museum. ਤੇ ਬਾਬੇ ਉਹ ਤਲਵਾਰ ਚੈੱਕ ਕਰੋ, ਬਹੁਤ ਵੱਡੀ ਤਲਵਾਰ ਬਣਾਈ ਹੋਈ ਆ। ਤੇ ਅਗਰ ਮੈਂ ਉੱਪਰ ਦੀ ਦਿਖਾਵਾਂ, ਉਹ ਲਓ ਜੀ। ਬਾਕੀ ਟੈਂਕ ਟੁੰਕ ਇੱਧਰ ਖੜੇ ਨੇ। ਤੇ ਅਸੀਂ ਚੱਲੇ ਸੀ ਬਾਰਡਰ ਦੇ ਉੱਪਰ ਤੇ ਟਾਈਮ ਹੋ ਗਿਆ ਜੀ 2:45 ਹੋ ਗਏ। ਤੇ ਇੱਧਰ ਮੁੰਡੇ ਖਾ ਰਹੇ ਨੇ ਜੀ। ਕੀ ਹੈ ਵੀਰੇ ਇਹ?
ਦਾਲ ਬੜਾ।
ਕਿਵੇਂ?
ਦਾਲ ਬੜਾ, ਦਾਲ ਬੜਾ।
ਦਾਲ ਬੜਾ।
ਉਹ ਕਹਿੰਦਾ Amritsar ਦੀ ਆ।
ਹਾਂ, ਕਹਿਣਾ ਜੀ ਪੂਰੀ ਚੀਜ਼, ਮੈਂ ਕਿਹਾ ਪੂਰੀ ਘੈਂਟ
ਹੋਰ ਕੌਣ ਕਰਾਣੀ ਹੋਰ?
ਘੈਂਟ ਆ ਪੂਰੀ।
ਇੱਕ ਹੋਰ ਕਰਦੇ ਬਾਬੇ।
ਦਾਲ ਬੜਾ ਹੈ।
ਅਟਾਰੀ ਇਹਨਾਂ ਦੇ ਨਾਂ ਤੇ ਚੱਲਦੀ ਹੈ।
ਅੱਛਾ,
ਅਟਾਰੀ ਇਹਨਾਂ ਦੀ ਹੈ ਸਾਰੀ।
ਸ਼ਾਮ ਸਿੰਘ ਅਟਾਰੀ ਵਾਲੇ।
ਹਾਂ, ਜ਼ੂਮ ਕਰਕੇ ਫੋਟੋ।
ਆ ਲਓ ਜੀ, ਸ਼ਾਮ ਸਿੰਘ ਅਟਾਰੀ ਵਾਲੇ, ਮਤਲਬ ਕਿ ਇੱਥੋਂ ਤੋਂ ਲੈ ਕੇ ਲਾਹੌਰ ਤੱਕ ਇਹਨਾਂ ਦੀ ਆ।
ਅਟਾਰੀ ਤੋਂ ਸਾਰੀ ਪ੍ਰਾਪਰਟੀ ਚੱਲੀ ਵੀ ਹੈ।
ਹਾਂਜੀ, ਓਕੇ।
ਸ਼ੇਰ ਸ਼ਾਹ ਸੂਰੀ ਮਾਰਗ,
ਹਾਂਜੀ, ਆਪਣਾ ਇੰਡੀਆ ਦਾ ਪਹਿਲਾ ਹਾਈਵੇ ਇਹ ਆ, ਨੈਸ਼ਨਲ ਹਾਈਵੇ 1।
ਨੈਸ਼ਨਲ ਹਾਈਵੇ 1,
ਔਰ ਉਹਨਾਂ ਦਿੱਲੀ 472 ਕਿਲੋਮੀਟਰ ਤੇ ਲਾਹੌਰ ਆਪਣੇ ਲਵੀ ਆ।
ਲਾਹੌਰ 24 ਕਿਲੋਮੀਟਰ ਬਾਰਡਰ ਤੋਂ।
ਆ ਜੀ ਰੋਡ ਜਾਂਦਾ ਲਾਹੌਰ ਸਿੱਧਾ, ਪਰ ਆਪਾਂ ਵੀ ਕਦੇ ਜਾ ਕੇ ਆਵਾਂਗੇ ਬਹੁਤ ਛੇਤੀ। ਇਹ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ, ਵਾਹਗਾ ਤੇ ਅਟਾਰੀ ਬਾਰਡਰ। ਆਪਣਾ ਜੀ ਅਟਾਰੀ ਬਾਰਡਰ ਤੇ ਜੀ ਉਹਨਾਂ ਦਾ ਜੀ ਵਾਹਗਾ ਬਾਰਡਰ। ਵਾਹਗਾ ਕਿਉਂਕਿ ਪਾਕਿਸਤਾਨ 'ਚ ਪੈਂਦਾ।
ਆਉਣ ਜਾਣ ਦਾ ਰਸਤਾ ਪਾਕਿਸਤਾਨ ਤੋਂ ਉਹ ਸਾਹਮਣੇ ਗੇਟ, ਇੱਥੋਂ ਚੈਕਿੰਗ ਤੋਂ ਬਾਅਦ ਤੁਸੀਂ ਅੱਗੇ ਪਾਕਿਸਤਾਨ।
ਅੱਛਾ,
ਆਹ ਸਾਹਮਣੇ ਗੇਟ ਦਾ ਜੀ,
ਇੱਧਰ ਹੀ ਪਾਕਿਸਤਾਨ ਹੈ। ਕੀ ਬਾਤ
ਤਿੰਨ ਗੇਟ ਲੱਗੇ ਆ ਨਾ, ਪਿੱਛੇ ਟਰਾਂਸਪੋਰਟ ਦਾ ਗੇਟ ਰਹਿ ਗਿਆ।
ਆ। ਲਓ ਜੀ ਬਾਬੇ, ਜਮੀ ਲਵੇ ਲਿਆਇਆ ਬਾਈ, ਦੇਖੋ।
उधर के भागना नहीं है, आराम से बात सुन के फिर जाना आपने, ठीक है?
ਆ ਲਓ ਜੀ।
स्लिप ले।
ਲਓ ਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਜੀ ਪਾਕਿਸਤਾਨ ਦੇ ਵਿੱਚ। ਜਸਟ ਆਪਣੇ ਤੋਂ 23 ਕਿਲੋਮੀਟਰ ਦੂਰ ਆ, ਸੌਰੀ ਆਪਣੇ ਤੋਂ ਜਸਟ ਸਿਰਫ 3 ਕਿਲੋਮੀਟਰ ਦੂਰ ਆ ਆਪਣਾ ਪਾਕਿਸਤਾਨ। ਲਓ ਜੀ, 3 ਵੀ ਪੂਰਾ ਨਹੀਂ ਹੈਗਾ, ਥੋੜਾ ਬਹੁਤ ਸਾਹਮਣੇ ਦੇਖੋ, ਸਾਹਮਣੇ ਝੰਡਾ ਨਾ ਜਿਹੜਾ, ਬਸ ਉੱਥੇ ਪਾਕਿਸਤਾਨ ਸ਼ੁਰੂ ਹੁੰਦਾ। ਕਿਉਂ ਵੀਰੇ, ਪੱਕੀ ਗੱਲ ਆ?
ਪੱਕੀ
ਪੱਕੀ ਗੱਲ,
ਪੂਰੀ ਪੱਕੀ ਗੱਲ ਆ?
ਗੱਲ ਆ, ਪੱਕੀ ਪੂਰੀ।
ਇੱਟ ਵਰਗੀ।
ਪੂਰੀ ਇੱਟ ਵਰਗੀ ਆ। ਚੱਲੀਏ ਫਿਰ ਅੰਦਰ, ਚਲੋ ਚੱਲਦੇ ਆ।
ਚਲੋ।
ਬਣ ਗਏ ਦੇਖੋ।
ਕਿੰਨੇ ਲਏਗਾ ਵੀਰੇ? 20 ਰੁਪਏ ਇੱਕ। ਉਹ ਆਂਦੇ ਦੇ ਇੱਕ ਟੈਡੀ। ਆਪਾਂ ਪਹੁੰਚ ਚੁੱਕੇ ਅਟਾਰੀ ਬਾਰਡਰ ਤੇ।
ਭਰਾਵਾ ਚਿੱਟਾ ਦਾ ਲਾ ਦੇ ਯਾਰ।
ਹਾਂਜੀ, ਇਹ ਆ ਗਿਆ ਜੀ ਆਪਣਾ ਚਿੱਟਾ ਰੰਗ ਹੈ।
ਆਹ ਜੀ, ਉਹ ਤੇਰੇ ਵੀ ਲਾਉਣਾ।
ਭਰਾਵਾ ਇੱਧਰ ਵੀ ਲਾ ਦੇ, ਕੱਲਾ ਕੇਸਰੀ ਲਾ ਕੇ ਸਾਰ।
ਤੇਰੇ ਨਹੀਂ ਲਾਂਦੇ ਓਏ,
ਤੂੰ ਤਾਂ ਵੀਰੇ ਬੰਦਾ ਹੀ ਮੈਣਾ ਹੈ। ਆ ਲਓ ਜੀ,
ਤੇਰੇ ਬਿਨਾਂ ਤਾਂ ਆ ਹੀ ਨਹੀਂ ਸਕਦੇ ਸੀ।
ਚੱਕ ਤੀਜਾ ਵੀ ਲਾ ਦੇ ਹੁਣ।
ਇਹ ਆ ਗਿਆ ਹਰਾ ਰੰਗ ਆਪਣਾ।
ਹਰਾ ਰੰਗ ਕਾਹਦੀ ਨਿਸ਼ਾਨੀ ਆ?
ਟਨ ਹਰਿਆਲੀ।
ਹਰਿਆਲੀ।
ਸਫੇਦ ਸਾਫ, ਕੇਸਰੀ ਕੁਰਬਾਨੀ।
ਆ ਲਓ ਜੀ, ਚੱਕ ਵੀ ਬਣ ਗਿਆ ਬੰਦਾ ਦੇਖ ਹੁਣ।
ਪਹਿਲਾਂ ਹੀ ਬੰਦਾ ਹੀ ਸੀ।
ਹਾਂ ਨਾ ਵੀਰੇ,
ਲਾਓ ਲਾਓ, ਤੁਸੀਂ ਵੀ ਇੱਧਰ ਕਰੋ ਯਾਰ, ਤੁਸੀਂ ਰਹਿ ਗਏ ਵਿੱਚ। ਫੋਟੋ ਵਧੀਆ ਖਿੱਚੋ। ਬਾਈ ਨੂੰ ਵੀ ਲਓ ਯਾਰ। ਮੈਂ ਨਹੀਂ ਮਸ਼ਹੂਰ।
ਇਹ ਸਾਹਮਣੇ ਬਾਈ ਬੈਠਾ ਹੈ।
ਓਏ ਆਵੇ ਨਹੀਂ ਤੂੰ ਯਾਰ।
ਬੜਾ ਕਹਿਣ ਲੱਗ ਰਿਹਾ ਉਹ ਪੂਰਾ ਕਹਿਣ ਲੱਗਾ। ਬਾਬੇ ਪਾਕਿਸਤਾਨ ਆ ਗਿਆ ਸਾਹਮਣੇ, ਉਹ ਸੀਗਾ ਪਾਕਿਸਤਾਨ ਇੱਧਰ। ਲੋ ਜੀ ਮਿੱਤਰੋ, ਭੀੜ ਯਾਰ ਇੱਥੇ ਬੜੀ ਆ ਨਾ ਯਾਰ। ਉਹ ਲੋ ਜੀ, ਸਾਰੀ ਭੀੜੇ ਭੀੜ ਚਾਰੇ ਪਾਸੇ, ਚਾਰੇ ਪਾਸੇ ਕੋਰਾ ਹੀ ਕੋਰਾ। ਲਓ ਜੀ, ਆਪਾਂ ਹੁਣ ਆ ਗਏ ਜੀ ਇੱਕ ਹੋਰ ਲਾਈਨ ਦੇ ਵਿੱਚ, ਤੇ ਇੱਧਰ ਬਸ ਆਪਣੀ ਐਂਟਰੀ ਹੋਈ ਉਸ ਤੋਂ ਬਾਅਦ। ਹੋ ਗਿਆ ਵੀ ਐਂਟਰੀ, ਹੋ ਗਿਆ ਐਂਟਰੀ ਫਾਈਨਲੀ, ਬਸ ਚਲੋ।
ਵਾਹ ਜੀ ਵਾਹ, ਸਵਰਨ ਜਯੰਤੀ ਦਵਾਰ। ਲਓ ਜੀ ਬਾਬੇ, ਆਪਾਂ ਪਹੁੰਚ ਗਏ ਜੀ ਅਟਾਰੀ ਬਾਰਡਰ, ਅਟਾਰੀ ਵਾਹਗਾ ਬਾਰਡਰ ਹੈ ਨਾ। ਵਾਹਗਾ ਕਿਉਂਕਿ ਪੈਂਦਾ ਪਾਕਿਸਤਾਨ ਦੇ ਵਿੱਚ ਤੇ ਅਟਾਰੀ ਪੈਂਦਾ ਇੰਡੀਆ ਦੇ ਵਿੱਚ। ਇਹ ਹੈ ਜੀ ਇੰਡੀਆ ਦਾ ਲਾਸਟ ਪਿੰਡ ਹੈ ਨਾ। ਤੇ ਚਲੋ ਚੱਲਦੇ ਆਪਾਂ ਅੰਦਰ, ਤੇ ਇੱਥੇ ਸ਼ਾਇਦ ਚੈਕਿੰਗ ਹੋ ਗਈ ਦੁਬਾਰਾ। ਚਲੋ ਚੱਲਦੇ ਹਾਂ। ਸ਼ਾਇਦ ਨਹੀਂ ਹੁੰਦੀ, ਨਹੀਂ ਹੁੰਦੀ। ਚਲਿਏ।
ਚਲੋ ਚਲੋ।
ਭਾਜੀ ਕਰ, ਕਿਉਂਕਿ ਨਾ ਭੀੜ ਕਾਫੀ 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 ਭੀੜ ਹੋ ਰਹੀ ਹੈ। ਬਾਬੇ, ਬਾਬੇ ਤੇਰਾ, ਬਾਬੇ ਤੇਰਾ ਦਵਾਰ ਆ ਪੂਰਾ। ਸਾਰਾ ਪਾਕਿਸਤਾਨ ਆ ਉਧਰਲੇ ਪਾਸੇ। ਬਹੁਤ ਛੇਤੀ ਜਾ ਕੇ ਆਵਾਂਗੇ, ਬਹੁਤ ਛੇਤੀ। ਲਹਿੰਦਾ ਪੰਜਾਬ। ਲਓ ਜੀ, ਆ ਜੀ ਟਿਕਟ ਆਪਣੇ ਮਿਊਜ਼ੀਅਮ ਦੀ, ਤੇ ਚਲੋ ਆਪਾਂ ਹੁਣ ਦੇਖ ਕੇ ਆਉਂਦੇ ਮਿਊਜ਼ੀਅਮ, BSF museum. ਇਹ ਜੀ ਆਪਣਾ BSF ਦਾ ਮਿਊਜ਼ੀਅਮ ਆਗਾ, ਜਿਹੜਾ ਕਿ ਬਾਰਡਰ ਦੇ ਵਿੱਚ ਹੀ ਹੈ। ਪਹਿਲਾਂ ਮੈਨੂੰ ਐਵੇਂ ਲੱਗੇ ਵੀ ਅਸਲੀ ਆ। ਘੈਂਟ ਆ ਬਾਬੇ।
ਕਿੰਨੇ ਘੰਟੇ ਰਹਿਣਾ ਯਾਰ ਗੰਨਾ?
ਸਭ ਰਿਕਾਰਡ ਕਰ ਲਾ।
ਲਾ ਦੂੰਗਾ ਲਾਈਵ ਵੀਡੀਓ ਬਣਾ ਲੈਣਾ।
ਹਾਂ ਵੀ ਆਹ ਵਾਲੀ ਗੰਨ ਕਿੰਨੀ ਹੈ? CM 9mm 1AM 1A1।
1।
ਇਹ ਹੈਗੀ AK-47। ਕਿਆ ਬਾਤ ਬਾਬੇ, ਆਹ ਵਾਲੀ ਗੰਨ ਪੂਰੀ ਸਿਰਾ।
ਰਾਈਟ ਦਾ।
ਪਾਣੀ 'ਚ ਚੱਲਦੀ ਹੈ ਕੱਲੀ।
ਅੱਛਾ, ਪਾਣੀ 'ਚ ਵੀ ਠੀਕ।
ਪਬਜੀ ਵਾਲਾ, ਪਬਜੀ ਦੀ ਗੱਲਾਂ ਕਰਦਾ।
ਪਬਜੀ 'ਚ ਵੀ, ਰੀਅਲ 'ਚ ਵੀ ਚੱਲਦੀ ਹੈ ਪਾਣੀ 'ਚ। ਰਿਸਰਚ ਕਰ ਲਈ।
ਆ ਵੀ ਘੰਟਾ ਰਾਈਫਲ ਨਾ, AKM ਹੈ।
ਇਹ ਕਿਵੇਂ 7.62 ਦੇ ਆਵਾਂਗੇ।
ਹਾਂ, AKM।
ਸਨਾਈਪਰ।
ਸਨਾਈਪਰ ਹੈ। ਆਹ ਵਾਲੀ ਕਿਹੜੀ ਹੈ? ਗੈਸ ਜਿਹੀ ਵਾਲੀ।
ਇਹ ਵੀ ਸਨਾਈਪਰ।
ਅੱਛਾ, ਬਾਕੀ ਇੱਧਰ ਵੀ ਲੱਗੀਆਂ ਨੇ ਗੰਨਾਂ।
ਆਓ ਦੇ ਕਬੂਤਰ ਨੇ।
303 ਰਾਈਫਲ MK3, ये MMG है। इसके बाद चैन लगती देखा हुआ, चैन चलती है। ये फॉरवर्ड है, LMG है, LMG।
ਮੇਰਾ ਪੁੱਛ ਉਹ ਬਸ ਗਾਣਾ ਲਾ ਦਿਓ ਤੇਰੇ ਤੇ ਜਮੀ ਟਕਾ ਕੇ।
ਲਓ ਵੀ ਮਿੱਤਰੋ, ਹੁਣ ਅਸੀਂ ਅਟਾਰੀ ਬਾਰਡਰ ਤੋਂ ਫ੍ਰੀ ਹੋ ਕੇ ਆ ਗਏ ਸੀ ਫਾਈਨਲੀ ਆਪਣਾ ਦਰਬਾਰ ਸਾਹਿਬ। ਮੈਂ, ਅਭਿਸ਼ੇਕ ਐਂਡ ਅੰਕਿਤ ਆਪਣਾ ਭਰਾ, ਤੇ ਅੱਜ ਆਪਣੀ ਸਟੇ ਅੱਜ ਇੱਥੇ ਹੀ ਹੈਗੀ। ਯਸ਼ੂ, ਹਰਦੀਪ ਐਂਡ ਪ੍ਰਦੀਮ ਆਪਣਾ ਭਰਾ, ਕੱਲ੍ਹ ਅਸੀਂ ਸਾਰੇ ਇਕੱਠੇ ਹੋ ਜਾਵਾਂਗੇ। ਤੇ ਜੀ ਅਸੀਂ ਕੱਲ੍ਹ ਸ਼ਾਮ ਨੂੰ ਆਪਣੀ ਟ੍ਰੇਨ ਹੈਗੀ। ਘੜੀ ਪੁੱਠੀ ਮੰਨ ਲਈ। ਓਹੋ, ਟਾਈਮ ਹੋ ਗਿਆ ਜੀ 10:10 ਹੋ ਗਏ। ਤੇ ਫਾਈਨਲੀ ਆਪਣੇ ਬਾਕੀ ਦੇ ਦੋਸਤ ਮਿੱਤਰ ਵੀ ਆ ਗਏ, ਇੱਧਰ ਖੜੇ ਨੇ ਸਾਰੇ। ਯਸ਼ੂ ਜੀ ਵੀ ਆਪਣੇ ਆ ਗਏ ਤੇ ਆਪਣੇ ਬਾਈ ਪ੍ਰਦੀਮ ਵੀ ਆ ਗਏ ਤੇ ਆਪਣਾ ਭਰਾ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਹੋ? ਗੁੱਡ ਮਾਰਨਿੰਗ ਜੀ। ਤੇ ਜੀ ਹੁਣ ਜੀ ਆਪਾਂ ਚੱਲਦੇ ਆ ਜੀ ਮੱਥਾ ਟੇਕਣ ਵਾਸਤੇ।
ਕਿੱਧਰ ਚੱਲ ਗਏ ਮੈਂ?
ਇੱਧਰ ਗਏ ਹੋਣਗੇ ਉਹ। ਅੱਜ ਕਾਫੀ ਭੀੜ ਆ ਨਾ ਸੰਡੇ ਕਰਕੇ।
ਅੱਜ ਸੰਡੇ ਕਰਕੇ ਬਹੁਤ ਭੀੜ ਆ।
ਚਮਕ ਰਿਹਾ ਨਾ ਪੂਰਾ ਧੁੱਪ ਕਰਕੇ। ਸੰਡੇ ਕਰਕੇ ਨਾ ਜੀ ਅੱਜ ਬਹੁਤ ਜ਼ਿਆਦਾ ਭੀੜ ਆ, ਪੂਰਾ ਭਰਿਆ ਹੋਇਆ ਹੈਗਾ। 11:15 ਹੋ ਗਏ, ਲੱਗ ਗਏ ਲਾਈਨ 'ਚ।
ਇਹ ਨਾ ਵਲੌਗ ਹੀ ਹੈ ਨਹੀਂ ਇੱਧਰ ਨੂੰ।
ਬਾਬੇ ਕਿੱਥੇ ਆ ਗਏ ਆਪਾਂ Amritsar 'ਚ ਹੈਂ? ਆ ਗਲੀਆਂ ਚੈੱਕ ਕਰੋ, ਇਹ ਨਾ ਆਪਣੇ ਮਤਲਬ ਕਿ ਬਿਲਕੁਲ ਦਰਬਾਰ ਸਾਹਿਬ ਦੇ ਬਿਲਕੁਲ ਲਵੇ ਨੇ ਆਪਣੇ। ਤੇ ਘਰ ਚੈੱਕ ਕਰੋ, ਮਤਲਬ ਬਹੁਤ ਬਹੁਤ ਪੁਰਾਣੇ ਨੇ। ਤੇ ਜੀ ਆਪਾਂ ਇੱਧਰ ਆਏ ਸੀਗੇ ਜੀ ਪੈਟੀ ਕੁਲਚਾ ਖਾਣ ਵਾਸਤੇ, ਕਿਉਂਕਿ ਭਰਾ ਦੀ ਡਿਮਾਂਡ ਸੀਗੀ। ਆਹ ਦੇਖੋ ਉੱਪਰ ਚੈੱਕ ਕਰੋ,
ਆਹ ਕੱਪੜਿਆਂ ਦਾ ਕੰਮ
ਆ ਕੱਪੜਿਆਂ ਦਾ ਕੰਮ
ਆ ਦੇਖੋ ਕਿੰਨੇ ਪੁਰਾਣੇ,
ਕਿੰਨੇ ਪੁਰਾਣੇ ਨੇ ਨਾ ਯਾਰ।
ਉੱਪਰ ਦੇਖ ਜਮੀ, ਮੈਂ ਕਹਿੰਦਾ ਵੀ ਇੱਟ ਗਿਰ ਕੇ ਉੱਪਰ ਨਾ ਗਿਰ ਜਾਏ।
ਹਾਂ ਹੋਰ ਡਰ ਹੀ ਲੱਗਦਾ। ਬਾਕੀ ਇੱਧਰ ਇਹਨਾਂ ਸ਼ਾਇਦ ਨਵਾਂ ਬਣੂ ਹਟਾ ਕੇ ਨਾ।
ਆ ਦੇਖੋ ਆ ਦੇਖੋ ਕਿੰਨਾ।
ਹਾਂ, ਤੇ ਟਾਈਮ ਹੋ ਗਿਆ 3:15 ਹੋ ਗਏ ਤੇ ਆਪਣੀ ਟ੍ਰੇਨ ਹੈ ਜੀ 6 ਵਜੇ ਤੇ ਆਪਣੇ ਹਾਲੇ ਜਲਿਆਂ ਵਾਲੇ ਬਾਗ 'ਚ ਵੀ ਜਾਣਾ ਗਾ। ਤੇ ਐਂਡ ਤੱਕ ਬਣੇ ਰਹੋ। ਪਹਿਲਾਂ ਆਪਾਂ ਪੈਟੀ ਕੁਲਚਾ ਖਾਈ ਯਾਰ। ਇੱਧਰ ਮਿਲਦਾ ਜੀ ਪੈਟੀ ਕੁਲਚਾ, ਮਿਲ ਗਿਆ ਯਾਰ ਬਾਬੇ ਪੈਟੀ ਕੁਲਚਾ ਹੈ। ਆਪਣੇ ਇੱਧਰ ਬਣੀਆਂ ਹੋਈਆਂ ਪੈਟੀਆਂ। ਇੱਧਰ ਦੇਖੋ ਜੀ ਪੈਟੀਆਂ ਨੇ ਤੇ ਇੱਧਰ ਪੈਟੀ ਖਾਣ ਵਾਲੇ ਨੇ ਸਾਰੇ। ਤੇ ਅਸੀਂ ਸੀਗੇ 6 ਜਣੇ, ਯਸ਼ੂ ਆਪਣਾ ਭਰਾ ਤੇ ਆ ਵੀ ਆਪਣਾ ਭਰਾ ਤੇ ਆਪਣਾ ਭਰਾ ਇੱਕ ਹੋਰ, ਇੱਕ ਤੇ ਇੱਕ ਹੋਰ ਆਪਣਾ ਭਰਾ ਤੇ ਆਪਣਾ ਭਰਾ ਇੱਕ ਹੋਰ।
ਮੈਂਸ਼ਨ ਕਰੋ ਵੀ ਮਸਾਂ ਲੱਭਿਆ।
ਬਹੁਤ ਔਖੇ ਆਪਾਂ ਲੱਭ ਕੇ ਆਏ ਲੋਕੇਸ਼ਨ ਲਾ ਕੇ। ਬਾਏ। ਸਿਰਾ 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 ਲਾ ਰੱਖਿਆ, ਸਿਰਾ ਸਿਰੇ ਲਾ ਰੱਖਿਆ ਸਿਰਾ।
ਫੂਡ ਵਲੋਗਿੰਗ ਲੱਗਿਆ ਹੋਇਆ ਤਾਂ ਕਰਨਾ।
ਕਿਉਂ ਦੇਖੋ ਬਾਬੇ, ਕਿਉਂ ਮਤਲਬ ਕੱਪੜਾ ਦੇ ਨਾਲ ਲਾਉਂਦੇ ਨੇ
ਉਧਰਲੀ ਕਰ ਇਹ ਬੰਦਾ ਇੱਥੋਂ ਦਾ ਹੀ ਹੈ, Amritsar ਦਾ ਹੀ ਹੈ, ਜੀ ਲੱਗ ਰਹੀ ਹੈ।
ਬਾਬੇ ਪੈਟੀ ਕੁਲਚਾ ਦੇਖੋ। ਲਓ ਸਰ ਪੈਟੀ ਕੁਲਚਾ ਤੁਹਾਡਾ।
ਡਨ।
ਪੁੱਛੀ ਮਾੜਾ, ਪੁੱਛੀ ਮਾੜਾ, ਦੁਬਾਰਾ ਦੁਬਾਰਾ ਪੁੱਛ।
ਉਧਰ ਹੈ।
ਬਹੁਤ
ਬਹੁਤ ਜ਼ਿਆਦਾ ਫੇਵਰੇਟ ਸੀ ਹੈਂ।
ਖਾਓ ਯਾਰ, ਭੁੱਖ ਲੱਗੀ ਆ।
ਬਾਕੀ ਖਾ ਕੇ ਦੇਖਦੇ ਹਾਂ ਕਿ ਇਹ ਕਿਹੋ ਜਿਹਾ।
ਓਏ ਖੜ ਜਾ, ਹਜੇ ਆਊਗਾ ਸਬਜੀ, ਸਾਰਾ ਕੁਝ ਆਊਗਾ।
ਅੱਛਾ ਸਾਰਾ ਕੁਛ।
ਹਾਂ, ਚਟਨੀ ਵੀ ਆਊਗੀ।
ਉਹ ਚਲਾ ਦੇ ਸੋ ਐਲੀਗੈਂਟ।
ਐਵੇਂ ਰੱਖ ਲਈ ਆਪਾਂ ਨਾ, ਸਿੰਗਲ ਸਿੰਗਲ ਪੀਸ ਹਰੇਕ ਦਾ।
ਇਹਦੀ ਚਟਨੀ ਹੈ ਇਹ ਆਹ ਵਾਲੀ।
ਕਰੰਚੀ ਜਿਹਾ ਟੇਸਟ ਹੈ।
ਖਜ਼ਾਨਚੀ ਹੁੰਦਾ ਮੈਂ।
ਲਓ ਜੀ ਮਿੱਤਰੋ, ਫਾਈਨਲੀ ਆਪਾਂ ਨੇ ਖਾ ਲਿਆ ਜੀ ਕੁਲਚਾ।
ਕਰੀਏ ਮਾੜੀ ਸੀ। ਕਰੀਏ।
ਤੇ ਜੇ ਆਪਾਂ ਪੁੱਛ ਦਿਆਂਗੇ ਕਿ ਕੁਲਚਾ ਕਿਵੇਂ ਲੱਗਿਆ।
ਹਾਂ,
ਹਾਂਜੀ ਵੀਰੇ ਦੱਸੋ ਜੀ।
ਦੇਖੋ, ਕੁਲਚਾ ਆਪਾਂ ਖਾਦਾ, ਕੁਲਚਾ ਠੀਕ ਸੀਗਾ, ਬਟ ਮੈਨੂੰ ਕੁਆਂਟੀਟੀ ਕਾਫੀ ਜ਼ਿਆਦਾ ਲੱਗੀ।
ਹਾਂਜੀ, ਤੇ ਪ੍ਰਾਈਸ ਵੀਰੇ?
ਪ੍ਰਾਈਸ ਵੀ ਥੋੜਾ ਓਵਰਰੇਟਡ ਹੀ ਲੱਗ ਰਿਹਾ, ਕਿਉਂਕਿ ਜਿਸ ਅਕੋਰਡਿੰਗ ਚਿਲੀ ਹੋ ਗਿਆ,
ਵੈਜੀਟੇਬਲ।
ਸਾਬਤ ਧਨੀਆ।
ਵੈਜੀਟੇਬਲਸ ਹੋ ਗਈ, ਮਤਲਬ ਜੋ ਵੀ ਕੁਝ ਇਹਨਾਂ ਨੇ ਕੀਤਾ ਉਹ ਮਿਕਸ ਕਰਤਾ।
ਹਾਂਜੀ,
ਇੱਕ ਓਵਰ ਕਰੰਚੀ ਜ਼ਿਆਦਾ ਸੀ।
ਓਵਰਆਲ ਕਿਵੇਂ ਸੀ?
ਓਵਰਆਲ ਮੈਂ ਕਹਿ ਸਕਦਾ ਜੇ ਮੈਂ 10 ਦੀ ਰੇਟਿੰਗ ਦੇਵਾਂ ਤਾਂ 10 ਚੋਂ ਮੈਂ ਆਊਟ ਆਫ 6 ਦੀ ਕਰਤੀ, ਠੀਕ ਹਾਂ।
10 ਤੋਂ 6 ਦੀ।
6 ਮੇਰੀ 7 ਦੀ ਰੇਟਿੰਗ।
ਤੁਹਾਡੀ?
ਜਾ ਓਏ।
ਤੁਹਾਡੀ?
10 ਚੋਂ 6 ਦੀ ਰੇਟਿੰਗ ਹੈ ਤੇ ਕੁਲਚਾ ਸਵਾਦ ਸੀ, ਕੋਈ ਸ਼ੱਕ ਨਹੀਂ, ਬਟ ਧਨੀਆ, ਸਾਬਤ ਧਨੀਆ ਥੋੜਾ ਜਿਹਾ ਸਵਾਦ ਨੂੰ
6 ਦੀ।
ਤੁਹਾਡਾ 10
ਖਰਾਬ ਕਰ ਰਿਹਾ
ਆਪਣੀ 6 ਹੀ ਹੈ ਯਾਰ।
ਆਪਣੇ
ਤੇ ਥੋੜਾ ਜਿਹਾ ਬਸ ਓਵਰ ਪ੍ਰਾਈਸਿੰਗ ਥੋੜਾ ਜਿਹਾ ਜ਼ਿਆਦਾ।
6 ਹੈ।
ਮੇਰੇ ਵੀ ਬਸ ਇੰਨੀ ਕੁ ਮੰਨ ਕੇ ਚੱਲੋ 6 ਹੀ ਹੈ।
6 ਹੀ ਹੈ, ਚਲੋ ਠੀਕ ਹੈ ਫਿਰ।
ਵਾਹ ਜੀ, ਬਹੁਤ ਵਧੀਆ ਲੱਗੇ।
6 ਵਾਲਾ ਮਤਾ ਅਧਿਕਾਰ ਪਾਸ ਹੋਇਆ ਹੈਗਾ।
ਪਰ ਚੀਜ਼ ਘੈਂਟ ਸੀ ਯਾਰ, ਮਾੜੀ ਨਹੀਂ।
ਚੀਜ਼ ਵਧੀਆ ਸੀ, ਆਪਾਂ ਚੀਜ਼ ਬੁਰਾਈ ਨਹੀਂ ਕਰਦੇ।
ਕੀ ਵਧੀਆ
ਹਾਂ।
ਚੀਜ਼ ਤਾਂ ਇਹ ਕਹਿਣਾ।
ਆ ਤੂੰ ਵੀ ਹੈ।
ਲਓ ਜੀ ਬਾਈ ਜੀ, ਅਸੀਂ ਜਲਿਆਂ ਵਾਲਾ ਬਾਗ, ਲਗਭਗ ਆਪਣੀ 6 ਵਜੇ ਟ੍ਰੇਨ ਆ ਗਈ ਤੇ ਆਪਣੇ ਉਧਰ ਜਾਣਾ। ਹੁਣ ਆਪਾਂ ਚੱਲੇ ਜਲਿਆਂ ਵਾਲੇ ਬਾਗ 'ਚ।
ਲੋ ਜੀ ਬਾਈ ਜੀ, ਇੱਧਰ ਜੀ ਆਪਣਾ ਸ਼ਹੀਦਾਂ ਦਾ ਖੂਹ, ਜਿੱਥੇ ਕਿ 100 ਤੋਂ ਵੱਧ ਲੋਕਾਂ ਨੇ ਨਾ ਛਾਲਾਂ ਮਾਰੀਆਂ ਸੀਗੀਆਂ। 120 ਤੋਂ ਵੱਧ ਸੀਗੇ ਜਿਨ੍ਹਾਂ ਦੀ ਮਤਲਬ ਕਿ ਇੱਥੇ ਡੈਥ ਹੋ ਗਈ ਸੀਗੀ, ਮਤਲਬ ਕਿ ਵਿੱਚ ਛਾਲ ਮਾਰੀ ਸੀ ਜਿਨ੍ਹਾਂ ਨੇ।
ਇਹ ਤਾਂ ਹੀ ਬੰਦ ਕਰ ਰੱਖੋ ਜੀ ਹੁਣ ਨੂੰ।
ਲੋ ਜੀ ਮਿੱਤਰੋ, ਚੱਲੇ ਆਪਾਂ ਹੁਣ ਧੂਰੀ ਨੂੰ ਤੇ ਆਪਣਾ ਸਫ਼ਰ ਇੰਨਾ ਕੁ ਸੀਗਾ Amritsar ਦਾ, ਹੁਣ ਆਪਾਂ ਬਹੁਤ ਛੇਤੀ ਆਵਾਂਗੇ।
ਬਣਾਈ ਮੇਰੀ ਕੋਈ।
ਬਣ ਜਾਓ, ਬਣ ਜਾਓ, ਬਣ ਜਾਓ।
ਹਲੋ ਓਏ, ਵੀਡੀਓ ਕਿਹੋ ਜਿਹੀ ਬਣੂਗੀ ਤੇਰੀ? ਬਣਾਏ ਕੋਈ। ਕੀ ਕਰਨਾ ਮੈਂ ਕੀ ਕਰਾਂ?
ਇਹ ਇੱਕ ਇੱਧਰ ਬੋਲ।
ਓਕੇ ਆ।